ਇਹ ਅਸੀਂ ਦਿਨ ਰਾਤ ਰੋਡਾਂ ਤੇ ਰਹਿੰਦੇ ਹਾਂ ਤੇ ਬਸ ਆਪਣੀ ਦਸਾਂ ਨੌਹਾਂ ਦੀ ਕਿਰਤ ਚੋਂ ਜਿੰਨੀ ਸਾਡੀ ਸ਼ਰਧਾ, ਜਿੰਨਾ ਸਾਡੇ ਤੋਂ ਸਰਦਾ। ਬਸ ਵੀਰੇ ਮੈਨੂੰ ਇਹ ਮਤਲਬ ਮੇਰੇ ਦਿਲ ਦੀ ਖੁਸ਼ੀ ਲਈ ਜਾਂ ਮੈਂ ਖੁਦ ਦੇ ਸਕੂਨ ਲਈ ਕਰਦਾ ਤੇ ਮੈਨੂੰ ਵਧੀਆ ਲੱਗਦਾ ਜਦੋਂ ਵੀ ਜਿਵੇਂ ਸਿਆਣੇ ਕਹਿੰਦੇ ਵੀ ਜੇ ਕਿਸੇ ਦੀ ਅੱਖ ਦਾ ਆਪਾਂ ਹੰਝੂ ਪੂੰਝਦੇ ਹਨਾ, ਉਹਨੂੰ ਦੇਖ ਕੇ ਆਪਾਂ ਨੂੰ ਸਕੂਨ ਮਿਲਦਾ। ਸੋ ਅੱਜ ਪਰਮਾਤਮਾ ਕਹਿੰਦਾ ਹੋਰ ਕਰਵਾਉਂਦਾ ਰਹੇ। ਹਾਂਜੀ, ਜਿੰਨਾ ਟਾਈਮ ਸਾਹ ਚੱਲਦੇ ਉਹਨਾਂ ਟਾਈਮ ਤਾਂ ਜਾਰੀ ਰਹਿਣਗੇ ਜੀ।
ਅੱਜ
Thank you.
ਹਾਂਜੀ, ਅੱਜ ਅੱਠ ਅੱਠ ਦੇ ਅੱਠ ਅੱਠ ਲੜਕੀਆਂ ਦੇ।
ਕਿੰਨੇ ਲੜਕੀਆਂ ਦੇ ਵਿਆਹ ਕੀਤੇ?
ਤੇ ਭਾਜੀ, ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ ਤੁਸੀਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਤੇ ਅ, ਕੁੜੀਆਂ ਦਾ, ਜਿਹੜੀ ਗਰੀਬ ਕੁੜੀਆਂ ਦਾ ਵਿਆਹ ਕਰਾਇਆ, ਤਾਂ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ? ਬਹੁਤ ਵੱਡਾ ਜਿਹੜਾ ਕਾਰਜ ਕੀਤਾ ਜੀ।
ਨਹੀਂ, ਮੈਸੇਜ ਤਾਂ ਵੀਰੇ ਮੈਂ ਕੀ ਦੇਣਾ, ਚਲੋ ਲੋਕ ਸਾਰੇ ਹੀ ਸਿਆਣੇ ਅੱਜ ਕੱਲ੍ਹ ਹਨਾ, ਤੇ ਇਹ ਅਸੀਂ ਦਿਨ ਰਾਤ ਰੋਡਾਂ ਤੇ ਰਹਿੰਦੇ ਹਾਂ ਤੇ ਬਸ ਆਪਣੀ ਦਸਾਂ ਨੌਹਾਂ ਦੀ ਕਿਰਤ ਚੋਂ ਜਿੰਨੀ ਸਾਡੀ ਸ਼ਰਧਾ, ਜਿੰਨਾ ਸਾਡੇ ਤੋਂ ਸਰਦਾ ਕਰੀ ਜਾਂਦੇ ਹਾਂ ਜੀ।
ਜੀ।
ਹਾਂਜੀ
ਤੇ ਅ, ਮੈਂ ਤੁਹਾਡਾ ਇੱਕ ਬੜੱਪਨ ਦੀ ਗੱਲ ਕਰਾਂਗਾ। ਤੁਸੀਂ ਬਹੁਤ ਵੱਡਾ ਜਿਹੜਾ ਤੁਸੀਂ ਕਿਹਾ ਵੀ ਮੈਂ ਕੋਈ ਬਾਈਟ ਨਹੀਂ ਦੇਣੀ, ਕੋਈ ਗੱਲ ਨਹੀਂ ਕਰਨੀ, ਇਹ ਤੁਹਾਡਾ ਬੜੱਪਨ ਹੈ। ਤੇ ਫਿਰ ਵੀ ਤੁਸੀਂ ਇੱਕ ਅ, ਸਮਾਜ ਭਲਾਈ ਦੇ ਲਈ ਕੀ ਮੈਸੇਜ ਦਿਓਗੇ, ਕਿਉਂਕਿ ਤਾਂ ਜੋ ਲੋਕਾਂ ਨੂੰ ਇਸ ਚੀਜ਼ ਨੂੰ ਲੈ ਕੇ ਬੜੀ ਨਸੀਹਤ ਮਿਲੇ ਜੀ?
ਹਾਂਜੀ। ਨਹੀਂ ਵੀਰੇ, ਮੈਨੂੰ ਲੱਗਦਾ ਹਾਲੇ ਤਾਂ ਮੈਂ ਖੁਦ ਹੀ ਨਹੀਂ ਕੁਛ ਕੀਤਾ ਵੀ ਮੈਂ ਉਹਨਾਂ ਨੂੰ ਮੈਸੇਜ ਦੇਵਾਂ ਹਨਾ, ਤੇ ਬਸ ਵੀਰੇ ਮੈਨੂੰ ਇਹ ਮਤਲਬ ਮੇਰੇ ਦਿਲ ਦੀ ਖੁਸ਼ੀ ਲਈ ਜਾਂ ਮੈਂ ਖੁਦ ਦੇ ਸਕੂਨ ਲਈ ਕਰਦਾ ਤੇ ਮੈਨੂੰ ਵਧੀਆ ਲੱਗਦਾ ਜਦੋਂ ਵੀ ਜਿਵੇਂ ਸਿਆਣੇ ਕਹਿੰਦੇ ਵੀ ਜੇ ਕਿਸੇ ਦੀ ਅੱਖ ਦਾ ਆਪਾਂ ਹੰਝੂ ਪੂੰਝਦੇ ਹਨਾ, ਉਹਨੂੰ ਦੇਖ ਕੇ ਆਪਾਂ ਨੂੰ ਸਕੂਨ ਮਿਲਦਾ। ਸੋ ਅੱਜ ਪਰਮਾਤਮਾ ਕਹਿੰਦਾ ਹੋਰ ਕਰਵਾਉਂਦਾ ਰਹੇ।
ਜੀ।
ਹਾਂਜੀ
ਸਮਾਜ ਭਲਾਈ ਦੇ ਪਹਿਲਾਂ ਵੀ ਤੁਸੀਂ ਕੰਮ ਕਰਦੇ ਆ ਰਹੇ ਹੋ ਲਗਾਤਾਰ, ਅੱਜ ਵੀ ਤੁਸੀਂ ਕੰਮ ਕਰ ਰਹੇ ਹੋ ਤੇ ਇਹ ਹਮੇਸ਼ਾ ਲਗਾਤਾਰ ਜਾਰੀ ਰਹਿਣਗੇ ਜੀ?
ਹਾਂਜੀ, ਜਿੰਨਾ ਟਾਈਮ ਸਾਹ ਚੱਲਦੇ ਉਹਨਾਂ ਟਾਈਮ ਤਾਂ ਜਾਰੀ ਰਹਿਣਗੇ ਜੀ।
ਅੱਜ
Thank you
ਹਾਂਜੀ, ਅੱਜ ਅੱਠ ਅੱਠ ਦੇ ਅੱਠ ਅੱਠ ਲੜਕੀਆਂ ਦੇ ਜੀ।
ਕਿੰਨੇ ਲੜਕੀਆਂ ਦੇ ਵਿਆਹ ਕੀਤੇ ਜੀ? ਅੱਠ ਲੜਕੀਆਂ ਦੇ ਵਿਆਹ ਕੀਤੇ।
ਹਾਂਜੀ ਹਾਂਜੀ।
ਜੀ। ਹੋਰ ਕੁਝ ਕਹਿਣਾ ਚਾਹੋਗੇ ਸਮਾਜ ਲਈ?
ਨਹੀਂ ਬਸ thank you daily post ਦਾ ਬਹੁਤ ਬਹੁਤ thank you, ਤੁਸੀਂ ਇੰਨੀ ਦੂਰੋਂ ਚੱਲ ਕੇ ਆਏ ਹੋ, ਜਿੰਨੇ ਵੀ ਭਰਾ ਚੱਲ ਕੇ ਆਏ ਆਪਣੇ ਮੀਡੀਆ ਤੋਂ ਬਹੁਤ ਬਹੁਤ thank you. ਤੁਸੀਂ ਚਾਹ ਪਾਣੀ ਪੀਓ ਜੀ, ਠੀਕ ਆ, ਓਕੇ,
ਨਾ ਨਾ, ਪੀ ਲਿਆ।
Thank you ਭਾਜੀ, thank you, thank.
thank you, ਮਿਹਰਬਾਨੀ।
ਅ, ਅੱਜ ਅਸੀਂ ਪਹੁੰਚੇ ਹਾਂ ਆਰਨੇਤ ਦੇ ਪਿੰਡ ਧਰਮਪੁਰਾ 'ਚ, ਜਿੱਥੇ ਅੱਜ ਅ, ਆਰਨੇਤ ਬਾਈ ਵੱਲੋਂ ਅ, ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ ਅੱਠ ਲੋੜਵੰਦ ਲੜਕੀਆਂ ਦਾ ਵਿਆਹ ਕੀਤੇ ਜਾ ਰਹੇ ਹਨ ਅਤੇ ਇੱਕ ਬਲੱਡ ਕੈਂਪ ਦਾ ਆਰਗੇਨਾਈਜ਼ ਕੀਤਾ ਗਿਆ ਹੈ। ਅ, ਰਾਤ ਹੀ ਸਾਨੂੰ ਜਦੋਂ ਪਤਾ ਲੱਗਿਆ ਕਿ ਇੱਦਾਂ ਬਲੱਡ ਕੈਂਪ ਲਾਉਣਾ ਹੈ, ਆਰਨੇਤ ਬਾਈ ਦਾ ਫੋਨ ਆਇਆ ਕਿ ਕੈਂਪ ਲਗਾਉਣਾ, ਤਾਂ ਅਸੀਂ ਵੀ ਤੁਹਾਡੇ ਕੋਲ ਨੇਕੀ ਫਾਊਂਡੇਸ਼ਨ ਪਹਿਲਾਂ ਹੀ ਇਸ ਤਰ੍ਹਾਂ ਦੇ ਸਾਰੇ ਕੰਮ ਕਰਦੀ ਰਹਿੰਦੀ ਆ, ਤਾਂ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਨੇ ਵੀ ਇਸ ਚੰਗੇ ਕੰਮ ਲਈ ਪਹਿਲ ਕੀਤੀ ਹੋਈ ਹੈ। ਔਰ ਮੈਂ ਸਭ ਨੂੰ ਕਹਿਣਾ ਵੀ ਇਹੀ ਚਾਹਾਂਗਾ ਕਿ ਇਸ ਤਰ੍ਹਾਂ ਚੰਗੇ ਕੰਮ ਕਰਦੇ ਰਹੋ, ਅ, ਕਿਉਂਕਿ ਖੂਨ ਇੱਕ ਐਸਾ ਦਾਨ ਹੈ, ਇਸ ਨੂੰ ਹੀ ਮਹਾਦਾਨ ਕਿਹਾ ਜਾਂਦਾ ਹੈ। ਖੂਨਦਾਨ ਮਹਾਦਾਨ ਇਸ ਕਰਕੇ ਕਿਹਾ ਜਾਂਦਾ ਕਿ ਇਹ ਕਿਸੇ ਦੀ ਜ਼ਿੰਦਗੀ ਬਚਾਉਣ ਦੇ ਵਿੱਚ ਕੰਮ ਆਉਂਦਾ ਹੈ। ਜਾਣੀ ਕਿ ਕਿਸੇ ਦੀ ਜ਼ਿੰਦਗੀ ਬਚਾਉਣੀ ਹੈ ਤਾਂ ਬਲੱਡ ਡੋਨੇਸ਼ਨ ਬਹੁਤ ਜ਼ਰੂਰੀ ਹੈ। ਤਾਂ ਸਭ ਨੂੰ ਬੇਨਤੀ ਕਰਦਾ ਕਿ ਬਲੱਡ ਡੋਨੇਸ਼ਨ ਕਰੋ।
ਹਾਂਜੀ ਮੈਮ।
ਅੱਜ ਅਸੀਂ civil hospital Mansa blood bank ਵੱਲੋਂ, ਆਰਨੇਤ ਜੀ ਵੱਲੋਂ ਆਰਗੇਨਾਈਜ਼ ਕਰਾਏ ਗਏ ਬਲੱਡ ਡੋਨੇਸ਼ਨ ਕੈਂਪ ਵਿੱਚ ਬਲੱਡ ਕਲੈਕਟ ਕਰਨ ਲਈ ਆਏ ਸੀ ਤੇ ਬਹੁਤ ਹੀ ਵਧੀਆ ਕੈਂਪ ਰਿਹਾ ਹੈਗਾ। ਵੀਹ ਦੇ ਯੂਨਿਟਸ ਅਰਾਊਂਡ ਅਸੀਂ ਕਲੈਕਟ ਕੀਤੇ ਨੇ। ਇੱਥੇ ਬਹੁਤ ਸਾਰੇ ਫਸਟ ਟਾਈਮ ਡੋਨਰਸ ਸੀਗੇ, ਸਾਰਿਆਂ ਦੇ ਵਿੱਚ ਬਹੁਤ ਜੋਸ਼ ਸੀਗਾ ਤੇ ਮੈਂ ਕਹਾਂਗੀ ਕਿ ਜੇਕਰ ਇਸੇ ਤਰ੍ਹਾਂ ਫੇਮਸ ਪਰਸਨੈਲਿਟੀਜ਼ ਬਲੱਡ ਡੋਨੇਸ਼ਨ ਨੂੰ ਮੋਟੀ ਪ੍ਰਮੋਟ ਕਰਨ ਲਈ ਕੈਂਪਸ ਆਰਗੇਨਾਈਜ਼ ਕਰਨ ਤਾਂ ਬਹੁਤ ਯੰਗਸਟਰਸ ਮੋਟੀਵੇਟ ਹੁੰਦੇ ਨੇ ਤੇ ਸੁਸਾਇਟੀ ਲਈ ਬਹੁਤ ਵਧੀਆ ਇਹ ਇੱਕ ਉਪਰਾਲਾ ਹੈ।